ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ, ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ website ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੋੜਨ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ, ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ comparison website ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੋੜਨ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ ਵੈਬਸਾਈਟ ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਆਂ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੋੜਨ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ ਵੈਬਸਾਈਟ ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਆਂ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ।
ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ, ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ website ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ website ਅਗਲੇ ਮਹੀਨੇ ਲਾਂਚ ਹੋਵੇਗੀ। ਇਸ website ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ website ਪੁਰਾਣੀ ਪਾਵਰ ਸਵਿਚ website ਨੂੰ ਰੀਪਲੇਸ ਕਰੇਗੀ। ਇਹ website 3000 household ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੋੜਨ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ website ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ website ਅਗਲੇ ਮਹੀਨੇ ਲਾਂਚ ਹੋਵੇਗੀ। ਇਸ website ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੋੜਨ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ ਵੈਬਸਾਈਟ ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ।
ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ ਸਸਤੀ, ਕਲੀਅਰ ਤੇ ਫੇਅਰ ਬਿਜਲੀ ਦੇਣ ਲਈ ਕੀਤੇ ਜਾ ਰਹੇ ਹਨ। ਬਿਜਲੀ ਕੰਜ਼ਿਊਮਰ ਲਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਲੈਕਟ੍ਰਿਸਿਟੀ ਅਥਾਰਟੀ ਅਗਲੇ ਮਹੀਨੇ ਇੱਕ ਨਵੀਂ power bill comparison website launch ਕਰਨ ਜਾ ਰਹੀ ਹੈ। ਇਸ ਵੈਬਸਾਈਟ ਨਾਲ ਲੋਕ ਆਸਾਨੀ ਨਾਲ ਆਪਣੇ ਬਿਜਲੀ ਬਿੱਲ ਕੰਪੇਅਰ ਕਰ ਸਕਣਗੇ ਅਤੇ ਸਸਤਾ ਪਲਾਨ ਚੁਣ ਸਕਣਗੇ। ਪਿਛਲੇ ਸਾਲ ਬਿਜਲੀ ਦੀਆਂ ਕੀਮਤਾਂ ਵਿੱਚ ਤੇਜ਼ ਵਾਧਾ ਵੇਖਣ ਨੂੰ ਮਿਲਿਆ ਸੀ। 2024 ਵਿੱਚ ਸਪੌਟ ਪ੍ਰਾਈਸ ਸ਼ੌਕ ਕਾਰਨ ਘਰਾਂ ਤੇ ਬਿਜ਼ਨਸ ਦੇ ਬਿੱਲ 10 ਤੋਂ 15% ਤੱਕ ਵੱਧ ਗਏ ਸਨ। ਇਸ ਕਾਰਨ ਕਈ ਇੰਡਸਟਰੀ, ਬਿਜ਼ਨਸ ਬੰਦ ਵੀ ਹੋ ਗਏ ਸਨ। ਇਲੈਕਟ੍ਰਿਸਿਟੀ ਅਥਾਰਟੀ ਦੀ ਚੀਫ ਐਗਜ਼ੀਕਿਊਟਿਵ ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਨਵੀਂ ਕੰਪੈਰੀਜ਼ਨ website ਅਗਲੇ ਮਹੀਨੇ ਲਾਂਚ ਹੋਵੇਗੀ। ਇਸ ਵੈਬਸਾਈਟ ਨਾਲ ਕੰਜ਼ਿਊਮਰ ਨੂੰ ਆਪਣੇ ਬਿੱਲ ਸਮਝਣ ਤੇ ਕੰਪੇਅਰ ਕਰਨਾ ਹੋਰ ਈਜ਼ੀ ਹੋ ਜਾਵੇਗਾ। ਅਥਾਰਟੀ ਇਹ ਵੀ ਚਾਹੁੰਦੀ ਹੈ ਕਿ ਪਾਵਰ ਕੰਪਨੀਜ਼ ਆਫ ਪੀਕ ਆਵਰ ਵਿੱਚ ਸਸਤੇ ਪਲਾਨ ਆਫਰ ਕਰਨ। ਨਾਲ ਹੀ ਕੰਪਨੀਜ਼ ਕੰਜ਼ਿਊਮਰ ਨਾਲ ਪਾਵਰ ਯੂਜ਼ ਦਾ ਡਾਟਾ ਸ਼ੇਅਰ ਕਰਨ, ਤਾਂ ਜੋ ਲੋਕ ਆਪਣੀ ਬਿਜਲੀ ਯੂਜ਼ ਬੈਟਰ ਤਰੀਕੇ ਨਾਲ ਪਲਾਨ ਕਰ ਸਕਣ। ਸਾਰਾ ਗਿਲੀਜ਼ ਨੇ ਕਿਹਾ ਹੈ ਕਿ ਜੁਲਾਈ ਤੋਂ ਵੱਡੀ ਪਾਵਰ ਕੰਪਨੀ ਲਈ ਟਾਈਮ ਆਫ ਯੂਜ਼ ਪਲਾਨ ਦੇਣਾ ਮੈਂਡੇਟਰੀ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਪੀਕ ਟਾਈਮ ਵਿੱਚ ਬਿਜਲੀ ਮਹਿੰਗੀ ਤੇ ਪੀਕ ਆਫ ਟਾਈਮ ਦੇ ਵਿੱਚ ਸਸਤੀ ਹੋਵੇਗੀ। ਜਨਵਰੀ ਵਿੱਚ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਰਿਟੇਲ ਇਲੈਕਟ੍ਰਿਸਿਟੀ ਸੈਕਟਰ ਨੂੰ Consumer and Product Data Act ਵਿੱਚ ਇਨਕਲੂਡ ਕੀਤਾ ਜਾਵੇਗਾ। ਇਸ ਨੂੰ ਓਪਨ ਇਲੈਕਟ੍ਰਿਸਿਟੀ ਕਿਹਾ ਜਾ ਸਕਦਾ ਹੈ। ਇਸ ਨਾਲ ਘਰਾਂ ਤੇ ਛੋਟੇ ਬਿਜ਼ਨਸ ਨੂੰ ਮਾਰਕੀਟ ਵਿੱਚ ਮੌਜੂਦ ਸਾਰੇ ਪਾਵਰ ਪਲਾਨਸ ਕੰਪੇਅਰ ਕਰਨਾ ਈਜ਼ੀ ਹੋ ਜਾਵੇਗਾ। ਨਵੀਂ ਵੈਬਸਾਈਟ ਪੁਰਾਣੀ ਪਾਵਰ ਸਵਿਚ ਵੈਬਸਾਈਟ ਨੂੰ ਰੀਪਲੇਸ ਕਰੇਗੀ। ਇਹ ਵੈਬਸਾਈਟ 3000 ਹਾਊਸਹੋਲਡ ਦੇ 2 ਸਾਲ ਦੇ ਡਾਟਾ ਤੇ ਬੇਸਡ ਹੋਵੇਗੀ। ਹੁਣ ਪਾਵਰ ਕੰਪਨੀਜ਼ ਨੂੰ ਸਵਿਚ ਕਰਨ ਤੇ ਕੋਈ ਫੀਸ ਨਹੀਂ ਦੇਣੀ ਪਵੇਗੀ। ਕੰਜ਼ਿਊਮਰ ਜਾਂ ਤਾਂ ਆਪਣਾ ਬਿਜਲੀ ਬਿੱਲ ਅਪਲੋਡ ਕਰ ਸਕਦੇ ਹਨ ਜਾਂ ਫਿਰ ਘਰਾਂ ਦੀ ਪਾਵਰ ਯੂਜ਼ ਬਾਰੇ ਕੁਝ ਸਵਾਲ ਦੇ ਜਵਾਬ ਦੇ ਕੇ ਬੈਸਟ ਪਲਾਨ ਲੱਭ ਸਕਦੇ ਹਨ। ਗਵਰਨਮੈਂਟ ਬਿਜਲੀ ਸੈਕਟਰ ਦੇ ਰੂਲਸ ਨੂੰ ਹੋਰ ਸਟਰੋਂਗ ਬਣਾ ਰਹੀ ਹੈ। ਪਿਛਲੇ 2 ਸਾਲਾਂ ਦੇ ਵਿੱਚ 35 ਰੂਲ ਚੇਂਜ ਕੀਤੇ ਗਏ ਹਨ। ਰੂਲਸ ਤੇ ਹੁਣ ਪੈਨਲਟੀ 2 ਮਿਲੀਅਨ ਡਾਲਰ ਤੋਂ ਵੱਧ ਕੇ 10 ਮਿਲੀਅਨ ਡਾਲਰ ਤੱਕ ਕਰਨ ਦੀ ਪ੍ਰਪੋਜ਼ਲ ਵੀ ਰੱਖੀ ਗਈ ਹੈ। ਸਰਕਾਰ ਤੇ ਇਲੈਕਟ੍ਰਿਸਿਟੀ ਅਥਾਰਟੀ ਦਾ ਕਹਿਣਾ ਹੈ ਕਿ ਇਹ ਸਾਰੇ ਚੇਂਜਸ ਕੰਜ਼ਿਊਮਰ ਨੂੰ